ਲੈ ਵੀ ਆ ਬੇਬੇ ਦੀ ਵੀਡੀਓ ਦੇਖੋ,
ਆ ਬੇਬੇ, ਮੇਰੀ ਉਮਰ ਹੋ ਗਈ ਆ, ਮੇਰਾ ਵੀ ਵਿਆਹ ਕਰ ਦੋ।
ਪੁੱਤ, ਮੈਨੂੰ ਇਧਰਲੇ ਕੰਨ ਵਿੱਚ ਦੀ ਘੱਟ ਸੁਣਦਾ, ਤੂੰ ਇਧਰਲੇ ਕੰਨ ਵਿੱਚ ਆਣ ਕੇ ਦੱਸ।
ਆਤੇ ਕਰਾ ਕਹਿੰਦੀ ਇੱਧਰਲੇ ਕੰਨ 'ਚ ਸੁਣਨ, ਤੂੰ ਇੱਧਰ ਹੀ ਆ ਜਾ। ਹੁਣ ਕਹਿੰਦੀ ਤੂੰ ਇੱਧਰ ਹੀ ਆ ਜਾ।
ਬੇਬੇ, ਜੋ ਮਰਜ਼ੀ ਹੋ ਜੇ, ਮੈਂ ਲਵ ਮੈਰਿਜ ਹੀ ਕਰਾਉਣੀ ਆ।
ਤੂੰ ਕੰਜਰਾ ਇੱਧਰ ਹੀ ਆ ਜਾ।
ਵਾਲੀ ਸਿਰੇ ਹੀ ਲਾਤਾ। ਲਓ ਜੀ, ਆ ਦੇਖੋ, ਮਾਤਾ ਨੂੰ ਕਹਿੰਦਾ ਮੇਰੀ ਦੂਰ ਦੀ ਨਿਗਾਹ ਘਟ ਗਈ, ਪਰ
ਆ ਬੇਬੇ, ਮੈਨੂੰ ਲੱਗਦਾ ਮੇਰੀ ਦੂਰ ਦੀ ਨਿਗਾਹ ਘਟ ਗਈ ਆ।
ਮੈਨੂੰ ਉਹ ਦੱਸ ਉੱਪਰ ਕੀ ਆ?
ਮਾਤਾ ਨੇ ਦੀ ਦਿਮਾਗ ਲਾਇਆ, ਕਹਿੰਦੀ ਉਹ ਦੂਰ ਕੀ ਹੈ?
ਆ ਬੇਬੇ, ਸੂਰਜ।
ਕਹਿੰਦਾ ਸੂਰਜ। ਹੁਣ ਮਾਤਾ ਕਹਿੰਦੀ ਹੋਰ ਕਿੱਡੀ ਕੁ ਦੂਰ ਦੇਖਣਾ ਹੈ?
ਬਿੱਜੂਗਾ, ਹੋਰ ਤੂੰ ਕਿੰਨੀ ਕੁ ਦੂਰ ਵੇਖਣਾ?
ਸਿਰੇ ਹੀ ਲਾਉਂਦੀ ਆ ਮਾਤਾ ਵੀ। ਬੇਬੇ ਕਹਿੰਦੀ ਗਧਾ ਕਿਹਨੂੰ ਕਹਿੰਦੇ ਨੇ?
ਹਰਮਨ, ਭਲਾ ਗਧਾ ਕਿਹਨੂੰ ਕਹਿੰਦੇ ਆ?
ਉਹ ਸਮਝਾ ਰਿਹਾ ਦੇਖੀ।
ਗਧਾ ਬੇਬੇ ਉਹਨੂੰ ਕਹਿੰਦੇ ਆ ਜਿਹੜਾ ਬੰਦਾ ਆਪਦੀ ਗੱਲ ਦੂਸਰੇ ਬੰਦੇ ਨੂੰ ਸਮਝਾ ਹੀ ਨਾ ਸਕੇ।
ਬਾਹਲੇ ਆਸ ਆਉਂਦੇ ਨੇ ਯਾਰ।
ਪੁੱਤ, ਮੈਂ ਤੇਰੀ ਗੱਲ ਸਮਝੀ ਨਹੀਂ।
ਉਹ ਬੇਬੇ ਕਹਿੰਦੀ ਮੈਂ ਸਮਝੀ ਨਹੀਂ, ਉਹ ਸਮਝ ਗਏ।
ਬੇਬੇ, ਮੇਰੇ ਕਹਿਣ ਦਾ ਮਤਲਬ।
ਕਮਾਲ ਕਰਤੀ ਬੇਬੇ ਤੇ। ਲੈ ਵੀ ਮਾਤਾ ਕਹਿੰਦੀ ਪੈਨ ਰੱਖ ਲਿਆ,
ਚੰਗਾ ਬੇਬੇ, ਮੈਂ ਪੇਪਰ ਦੇਣ ਚੱਲਿਆ।
ਚੰਗਾ ਪੁੱਤ, ਫਿਰ ਪੈਨ ਰੱਖ ਲਿਆ,
ਰੋਲ ਨੰਬਰ ਰੱਖ ਲਿਆ।
ਹਾਂ ਹਾਂ ਬੇਬੇ, ਰੱਖ ਲਿਆ।
ਰੋਲ ਨੰਬਰ ਰੱਖ ਲਿਆ।
ਕਹਿੰਦੀ ਚੰਗਾ ਪੁੱਤ, ਮਾੜੀ ਮੋਟੀ ਸਾਡੀ ਇੱਜ਼ਤ
ਹਾਂ ਬੇਬੇ, ਰੱਖ ਲਿਆ।
ਚੰਗਾ ਪੁੱਤ, ਸਾਡੀ ਫਿਰ ਮਾੜੀ ਮੋਟੀ ਇੱਜ਼ਤ ਵੀ ਰੱਖ ਲਈ।
ਵੀ ਰੱਖ ਦੇ। ਸਾਲੀ ਇਹ ਘੈਂਟ ਸੌਂਦੀ ਆ ਯਾਰ, ਸਿਰਾ ਹੀ ਲਾਤਾ।
ਬੇਬੇ,
ਆ ਹਰਮਨ
ਹਾਂ,
ਮੈਨੂੰ ਲੱਗਦਾ ਮੈਂ ਡਿਪਰੈਸ਼ਨ 'ਚ ਜਾ ਰਿਹਾ।
ਕਹਿੰਦਾ ਕਹਿੰਦਾ ਬੇਬੇ ਮੈਂ ਡਿਪਰੈਸ਼ਨ 'ਚ ਜਾ ਰਿਹਾ।
ਜਿੱਥੇ ਮਰਜ਼ੀ ਜਾ, ਪਰ ਸੱਤ ਵਜੇ ਤੋਂ ਪਹਿਲਾਂ ਵਾਪਸ ਘਰੇ ਆਉਣਾ ਚਾਹੀਦਾ।
ਫਿਰ ਬੇਬੇ ਕਹਿੰਦੀ ਕਿ ਜਿੱਥੇ ਮਰਜ਼ੀ ਜਾ, ਪਰ ਸੱਤ ਵਜੇ ਘਰੇ ਵਾਪਸ ਆ ਜਾਣਾ ਚਾਹੀਦਾ। ਆ ਘੈਂਟ ਆ ਬੇਬੇ ਵੀ।